ਜੇ ਮੈਂ ਕੱਲ ਦੇ ਰਿਜ਼ਲਟਸ ਦੇ ਉੱਪਰ ਤੁਹਾਡੀ ਝਾਤ ਮਰਵਾਵਾਂ, ਕੁਝ ਫਿਗਰਸ ਨੇ ਜਿਨ੍ਹਾਂ ਦੇ ਜ਼ਰੀਏ ਅੱਜ ਮੀਡੀਆ ਦੇ ਜ਼ਰੀਏ ਪੂਰਾ ਪੰਜਾਬ ਨੂੰ ਕਲੈਰਿਟੀ ਹੋ ਜਾਏਗੀ ਕਿ ਪੰਜਾਬ ਦੇ ਵਿੱਚ ਸ਼ਹਿਰੀ ਖੇਤਰਾਂ ਦੇ ਵਿੱਚ ਕਿੰਨਾ ਪ੍ਰਭਾਵ ਹੈ ਆਮ ਆਦਮੀ ਪਾਰਟੀ ਦਾ, ਜੋ ਇਸ ਰਿਜ਼ਲਟ ਤੋਂ ਸਾਫ਼ ਨਜ਼ਰ ਆਉਂਦਾ ਹੈ। ਸਾਥੀਓ, ਇਹਨਾਂ ਇਲੈਕਸ਼ਨਾਂ ਦੇ ਵਿੱਚ ਪੰਜ ਕਾਰਪੋਰੇਸ਼ਨਾਂ, 41 ਮਿਊਨਿਸਪਲ ਕੌਂਸਲਾਂ ਔਰ ਨਗਰ ਪੰਚਾਇਤਾਂ ਔਰ 41 ਹੀ ਸ਼ਹਿਰਾਂ ਦੇ ਵਿੱਚ 49 ਵਾਰਡਸ ਦੇ ਵਿੱਚ ਵੋਟਾਂ ਪਈਆਂ, ਯਾਨੀ ਕਿ ਟੋਟਲ 977 ਵਾਰਡਾਂ ਦੇ ਉੱਪਰ ਇਹ ਇਲੈਕਸ਼ਨਾਂ ਹੋਈਆਂ ਕੱਲ੍ਹ, ਜਿਹਦੇ ਵਿੱਚੋਂ ਅਸੀਂ ਜੋ ਪਹਿਲਾਂ ਸਾਡੀ ਇਲੈਕਸ਼ਨ ਪ੍ਰੋਸੈਸ ਰਿਹਾ ਉਹ ਤਾਂ ਮੈਂ ਐਕਸਪਲੇਨ ਕਰ ਚੁੱਕਿਆ, ਉਹਦੇ ਵਿੱਚ ਨਹੀਂ ਜਾਊਂਗਾ, ਸਿਰਫ ਰਿਜ਼ਲਟ ਦੀ ਮੈਂ ਅੱਜ ਗੱਲ ਕਰੂੰਗਾ। ਪੰਜ ਕਾਰਪੋਰੇਸ਼ਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਪਟਿਆਲਾ ਦੇ ਵਿੱਚ ਲੈਂਡਸਲਾਈਡ ਵਿਕਟਰੀ ਸਾਡੀ ਰਹੀ ਹੈ, ਬਹੁਤ ਬਹੁਤ ਵੱਡੇ ਮਾਰਜਨ ਦੇ ਉੱਪਰ ਜਿੱਤ ਹੈ ਜਿਹੜੀ ਹੋਈ ਹੈ। 53 ਉੱਥੇ ਰਿਜ਼ਲਟ ਡਿਕਲੇਅਰ ਹੋਏ ਨੇ, ਜਿਹਦੇ ਚੋਂ 43 ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੀ ਝੋਲੀ ਪਏ ਨੇ, 53 ਵਾਰਡ, 43 ਵਾਰਡ ਨੇ ਜਿਹੜੇ। ਬਾਕੀ ਚਾਰ ਕਾਰਪੋਰੇਸ਼ਨਾਂ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਫਗਵਾੜਾ, ਦੋ ਦੇ ਵਿੱਚ ਆਮ ਆਦਮੀ ਪਾਰਟੀ ਦੀ ਲੁਧਿਆਣਾ ਔਰ ਜਲੰਧਰ ਦੇ ਵਿੱਚ ਸਾਡੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰ ਕੇ ਸਾਹਮਣੇ ਆਈ ਹੈ। ਜੋ ਮੈਜਿਕ ਫਿਗਰ ਹੁੰਦੀ ਹੈ 50% ਦੀ, ਉਹਦੇ ਤੋਂ ਦੋ ਤਿੰਨ ਘੱਟ ਨੇ, ਬੜੀ ਸ਼ਾਰਟ ਨੰਬਰਸ ਦੇ ਨਾਲ ਅਸੀਂ ਉੱਥੋਂ ਮੈਜੋਰਿਟੀ ਮਾਰਕ ਤੋਂ ਘੱਟ ਆ। ਇਸੇ ਤਰੀਕੇ ਦੇ ਨਾਲ ਜਿਹੜੀਆਂ 41 ਨਗਰ ਪੰਚਾਇਤਾਂ ਔਰ ਮਿਊਨਿਸਪਲ ਕੌਂਸਲਸ ਨੇ, ਕਮੇਟੀਆਂ ਨੇ, ਉਹ ਉਹਨਾਂ 41 ਦੇ ਵਿੱਚੋਂ 31 ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਦੀ ਝੋਲੀ ਪਈਆਂ ਨੇ, 41 ਦੇ ਵਿੱਚੋਂ 31। ਕਾਂਗਰਸ ਸਿਰਫ 2 ਜਿੱਤ ਸਕੀ ਹੈ ਔਰ ਟਾਈ ਜਿੱਥੇ ਹੈਗਾ, ਯਾਨੀ ਕਿ ਕਲੀਅਰ ਮੈਜੋਰਿਟੀ ਨਹੀਂ ਹੈਗੀ ਕਿਸੇ ਵੀ ਪਾਰਟੀ ਦੀ, ਉਹ 8 ਨੇ, ਜਿਹਦੇ ਵਿੱਚ ਇੰਡੀਪੈਂਡੈਂਟ ਵੀ ਹੋ ਸਕਦੇ ਨੇ, ਆਮ ਆਦਮੀ ਪਾਰਟੀ ਵੀ ਹੋ ਸਕਦੀ, ਕਿਤੇ ਕਾਂਗਰਸ ਵੀ ਹੋ ਸਕਦੀ ਹੈ। ਸੋ 8 ਉਹ ਨੇ। ਸੋ 41 ਸ਼ਹਿਰਾਂ ਦੇ ਵਿੱਚੋਂ 31 ਇਕੱਲੇ ਆਮ ਆਦਮੀ ਪਾਰਟੀ ਜਿੱਤੀ ਹੈ ਇਹਨਾਂ 41 ਕੌਂਸਲਾਂ ਦੇ ਵਿੱਚੋਂ। ਸੋ ਜੇ ਹੁਣ ਆਪਾਂ ਟੋਟਲ ਤੇ ਸਾਥੀਓ ਨਜ਼ਰ ਮਾਰੀਏ, 977 ਵਾਰਡ ਸੀਗੇ, 977 ਦੇ ਵਿੱਚੋਂ 961 ਦਾ ਰਿਜ਼ਲਟ ਹੈ ਜਿਹੜਾ ਉਹ ਹਜੇ ਤੱਕ ਡਿਕਲੇਅਰ ਹੋਇਆ, 15 ਡੈਫਰ ਹੋ ਚੁੱਕਿਆ ਸੀਗਾ। 961 ਵਾਰਡਾਂ ਦੇ ਵਿੱਚੋਂ ਸਾਰੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ 522 ਵਾਰਡ ਜਿੱਤ ਕੇ 55% ਜਿੱਤ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ ਉਹ ਇਕੱਲੇ ਆਮ ਆਦਮੀ ਪਾਰਟੀ ਦੀ ਹੋਈ ਹੈ ਸਾਰੇ ਵਾਰਡਾਂ ਦੇ ਵਿੱਚ। ਸੋ ਜੇ ਪਰਸੈਂਟੇਜ ਵਾਈਜ਼ ਪੂਰੇ ਪੰਜਾਬ ਦੀ ਆਪਾਂ ਪਰਸੈਂਟੇਜ ਕੈਲਕੂਲੇਟ ਕਰੀਏ ਤੇ 100% ਦੇ ਵਿੱਚੋਂ ਇਕੱਲੇ ਆਮ ਆਦਮੀ ਪਾਰਟੀ 55% ਵਾਰਡ ਪੂਰੇ ਪੰਜਾਬ ਦੇ ਵਿੱਚ ਜਿੱਤ ਰਹੀ ਹੈ ਤੇ ਬਾਕੀ ਸਾਰੀਆਂ ਦੇ ਸਾਰੀਆਂ ਵਿਰੋਧੀ ਪਾਰਟੀਆਂ ਤੇ ਨਾਲ ਇੰਡੀਪੈਂਡੈਂਟ ਰਲਾ ਕੇ ਉਹ 45% ਵਾਰਡ ਨੇ ਜਿਹੜੇ ਉਹਨਾਂ ਦੇ ਪੰਜਾਬ ਦੇ ਵਿੱਚ ਜਿੱਤੇ ਨੇ।